ਇਹ ਯੂਨੀਵਰਸਿਟੀ ਵਿੱਚ ਜਿਹੜੀ ਟੋਟਲ ਫੰਡਿੰਗ ਔਰ ਐਕਸਪੈਂਡੀਚਰ ਨੇ, ਸਟੇਟ ਗਵਰਨਮੈਂਟ ਦਾ ਚਾਲੀ ਪਰਸੈਂਟ ਸ਼ੇਅਰ ਜਾ ਰਿਹਾ। ਸਟੇਟ ਗਵਰਨਮੈਂਟ ਨੇ ਕੋਈ ਜ਼ਿਆਦਾ ਇੰਟਰਸਟ ਨਹੀਂ ਦਿਖਾਇਆ। ਪਿੱਛੇ ਮੀਤ ਹੇਰ ਵੀ ਆਏ ਸਨ, ਪਰ ਵਿਦਿਆਰਥੀਆਂ ਨੇ ਉਹਨਾਂ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ ਗਿਆ। ਕੀ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਸਟੇਟ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਦੇ 'ਚ ਉਹਨਾਂ ਨੇ ਕੋਈ ਜ਼ਿਆਦਾ ਕੋਈ ਇੰਟਰਸਟ ਨਹੀਂ ਲਿਆ ਯੂਨੀਵਰਸਿਟੀ ਨੂੰ ਬਚਾਉਣ ਵਿੱਚ?
ਅਸੀਂ ਜੀ ਆਮ ਆਦਮੀ ਪਾਰਟੀ ਚੁਣਦਿਆਂ ਚੁਣਦਿਆਂ ਨੇ ਬਹੁਤੇ ਹੀ ਆਮ ਆਦਮੀ ਚੁਣ ਲਏ ਤੇ ਇਹੋ ਜਿਹੇ ਘੁੱਗੂ ਘੋੜੇ ਵੀ ਚੁਣ ਲਏ ਆ ਜਿਨ੍ਹਾਂ ਨੂੰ ਆਉਂਦਾ ਜਾਂਦਾ ਕੱਖ ਨਹੀਂ। ਭਗਵੰਤ ਮਾਨ ਨੂੰ ਕੀ ਪਤਾ ਕੀ ਹੁੰਦੀ ਹੈ ਯੂਨੀਵਰਸਿਟੀ, ਜਿਹੜਾ ਕਦੀ ਯੂਨੀਵਰਸਿਟੀ ਗਿਆ ਹੀ ਨਹੀਂ। ਉਹੀ ਫੀਲ ਲੈ ਸਕਦਾ ਨਾ ਜਿਹੜਾ ਯੂਨੀਵਰਸਿਟੀ ਗਿਆ, ਯੂਨੀਵਰਸਿਟੀ ਕੀ ਹੁੰਦੀ ਹੈ। ਜੇ ਕਾਲਜ ਨਾ ਹੋਵੇ ਤੇ ਕੋਈ ਨੌਲੇਜ ਨਹੀਂ ਹੁੰਦੀ, ਜੇ ਯੂਨੀਵਰਸਿਟੀ ਨਾ ਹੋਵੇ ਤੁਹਾਡੀ ਪਰਸਨੈਲਿਟੀ ਨਹੀਂ ਡਿਵੈਲਪ ਹੋ ਸਕਦੀ।
ਪਰ ਉਹ ਕਹਿੰਦੇ ਵੀ ਮੇਰੇ ਲਈ Punjab ਦੇ ਹਿੱਤ ਮੁੱਖ ਨੇ, ਮੈਂ ਆਇਆ ਹੀ ਤੁਹਾਡੀ ਸੇਵਾ ਲਈ ਆ, ਮੈਂ ਜੇ ਯੂਨੀਵਰਸਿਟੀ ਲਈ ਕੁ- ਕੁਝ ਵੀ ਕਰਨ ਨੂੰ ਤਿਆਰ ਹਾਂ।
ਬਿਲਕੁਲ ਜੀ, ਉਹ ਮੁੱਖ ਮੰਤਰੀ ਤਾਂ ਰੰਗਲਾ Punjab ਵੀ ਬਣਾ ਰਿਹਾ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਦੇ ਰਿਹਾ, ਉਹ ਤਾਂ ਬਹੁਤ ਕੁਝ ਕਰ ਰਿਹਾ Punjab ਨੂੰ। ਗਰਾਊਂਡ ਦੇ ਰਿਐਲਿਟੀ ਦੇ ਵਿੱਚ ਕੀ ਹੈ? ਝੂਠੇ ਵਾਅਦੇ ਹੀ ਹੈ ਨਾ, ਜੁਮਲੇ ਹੈ ਨਾ, ਪੈਗ ਲਾ ਕੇ ਕਹਿ ਤਾ ਜੀ ਬਸ ਮੈਂ ਸਭ ਕੁਝ ਕਰਤਾ। ਪੰਜਾਬ ਯੂਨੀਵਰਸਿਟੀ ਨੂੰ ਕਹਿੰਦਾ ਮੈਂ ਗ੍ਰਾਂਟ ਦਿੱਤੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਕੀ ਦਿੱਤਾ ਉਹਨੇ? ਪੰਜਾਬੀ ਯੂਨੀਵਰਸਿਟੀ ਪਟਿਆਲਾ, ਕਦੀ ਸੁਣਿਆ ਕਿ ਕੋਈ ਯੂਨੀਵਰਸਿਟੀ ਦੇ ਉੱਤੇ ਕਰੋੜਾਂ ਦਾ ਕਰਜ਼ਾ ਹੋਵੇ?